ਤੋਂ ਦਫੇਰ ਪੈ ਗਈ ਆ ਠੰਡ ਜਿਹੜੀ ਬਹੁਤ ਜ਼ਿਆਦਾ ਅੱਜ ਯਾਰ ਹੋ ਨਹੀਂ ਛੁੱਟੀ ਤੇ ਬੰਦੇ ਆਪਾਂ ਕੱਲ ਤੇ ਹੀ ਆਪਣੇ ਜਿਹੜੇ ਲੇਬਰ ਵਾਲੇ ਨਾਲ ਮਾਂ ਵੀ ਲੇਬਰ ਚ ਹੀ ਚਲੋ ਕੰਮ ਕਰਦਾ ਇਹਨਾਂ ਦਾ ਠੇਕੇਦਾਰ ਆ ਇਹ ਕਰੰਟ ਆ ਬੰਦੇ ਆਪਾਂ ਲਾਏ ਆ ਮੈਂ ਇਹਨਾਂ ਦਾ ਠੇਕੇਦਾਰ ਆ ਇਹ ਬੰਦੇ ਆਪਾਂ ਲਾਇਆ ਗਾ ਟੱਡਿਆ ਤਰਤੋਂ ਨਹੀਂ ਪਾਂਡ ਚ ਕਾਈ ਜਾਂਦੀ ਕਿੰਨਾ ਘੱਲੋਖੇਗਾ ਹੋਣਾ ਵਿਖੋਣਾ ਵਾ ਵੀ ਸਾਡੇ ਨਾਲ ਅੱਜ ਕੜੀ ਗੱਲ ਜਾਂਦਾ ਆ ਸਾਡੇ ਜਿਹੜੇ ਆ ਧਰ ਲਾਤ ਰਹੇ ਨਹੀਂ ਉਹ ਮਾਰੀਏ ਜਾਦੇ ਉਹ ਇਹਨਾਂ ਫੜ ਲੈਣੀ ਪੰਡਾ ਟਰਾਲਾ ਕਰਤਾ ਮੁੰਡਿਆਂ ਨੇ ਲੋਟ ਮਾਰ ਲਾਦੇ ਲੱਗੇ ਹੁਣ ਬੰਦ ਨਾ ਨੇ ਮੁੰਡਾ ਨੇ ਕਰਤਾ ਟਰਾਲਾ ਲੋਟ ਅੱਜ ਯਾਰ ਉਹ ਨਹੀਂ ਛੁੱਟੀ ਤੇ ਬਾਕੀ ਉਹ ਇੱਕੋ ਵੇ ਸਾਡਾ ਵੀਰ ਉਈ ਛਲਾਈ ਤੇ ਲੱਗਾ ਇੱਕ ਉਹ ਤੇ ਕੋ ਤਿੰਨੇ ਜਣੇ ਛਲਾਈ ਤੇ ਆ ਬਾਕੀ ਸਾਡੇ ਬੰਦੇ ਆ ਲੜਾਈ ਤੇ ਆ ਬਹੁਤ ਗੰਨੇ ਦਾ ਵਜੂਨ ਹੁੰਦਾ ਵਾ ਇਸ ਤਰ੍ਹਾਂ ਲੱਦਦਾ ਹੈ ਗੰਨਾ ਹਾਂ ਵੇਖੋ ਐਦਾਂ ਪੰਡਾ ਪਿੱਲੋ ਥਲੋ ਚੁਕਾਉਣੀਆਂ ਵਾਂਜੀ ਵਾਟ ਇਅਰ ਯੂਡ ਫਿਲਡ ਸਰਦਾਰ ਆ ਜੀ ਦੇਖੋ ਆ ਸਾਡਾ ਚਾਚਾ ਜੀ ਨੇ ਆ ਆਪਣਾ ਭਤੀਜਾ ਆ ਆਪਣਾ ਭਤੀਜਾ ਜਿਹੜਾ ਵਾਲ ਹੀ ਸਵਾਰੀ ਜਾਂਦਾ ਤੇ ਵੀਡੀਓ ਤੋੜ ਰਹੀ ਜਾਂਦਾ ਪਤਾ ਨਹੀਂ ਕੀ ਚੱਕਰੀ ਯਾਰ ਮਿਹਨਤ ਕਰੰਦਾ ਕੋਈ ਗੱਲ ਥੋੜਾ ਹੈ ਕੋਈ ਜਰਾ ਆਪਣੇ ਆਪ ਨੂੰ ਬਹੁਤ ਮੂੰਹ ਲਗਾਉਂਦੇ ਆ ਪਰ ਨਹੀਂ ਯਾਰ ਆਪਾਂ ਤਾਂ ਨਹੀਂ ਲਗਾਉਂਦੇ ਯਾਰ ਮਿਹਨਤ ਕਰੰਦਾ ਕੋਈ ਇਹਦੇ ਵਿੱਚ ਨਹੀਂ ਹੈਗਾ ਬੋੜੀ ਉਹ ਵਧੀਆ ਵਧੀਆ ਇਸ ਤਰ੍ਹਾਂ ਫਿਰ ਉਹ ਨਹੀਂ ਛੁੱਟਦੇ ਨੇ ਔੜੀ ਦੇ ਨਾਲ ਬਹੁਤ ਜ਼ਿਆਦਾ ਖਪਾ ਪੈਂਦਾ ਹੈ ਬੰਦਿਆਂ ਨੂੰ ਵਾਹ ਕਿਰਪਾਲ ਲਿਆ ਦੇ ਨੇਰੀਆਂ ਰਾਤ ਵਾਲਾ ਕਿੰਨਾ ਹੋ ਗਿਆ 100 ਤੇ ਨਹੀਂ ਟਰਾਲਾ ਬਾਜ ਦੇ ਕੇ ਕਿਹਦਾ ਹੁੰਦਾ ਕਿ ਮਾ ਫੜਾ ਦਿਓ ਬਾਜ ਨੂੰ ਕੀ ਉਹ ਨਾਲ ਹੀ ਕੈਚ ਕਰੀ ਜਾ ਇਹਨਾਂ ਨੂੰ ਪਾ ਤੂੰ ਇੰਪੁਰਤੀ ਰੱਖਿਆ ਕਰੋ ਨਾ ਆਪਣੇ ਫਰਜ਼ ਕਰ ਉਹਨਾਂ ਦੇ ਛੁੱਟ ਨਹੀਂ ਛੁੱਟਣੀਆਂ ਦੇਖਾ ਤੂੰ ਹੀ ਸਟੈਂਡ ਤੇ ਰਿਹਾ ਕਰੋ ਨਾ ਉਹਨਾਂ ਦੇ ਛੁੱਟ ਨਹੀਂ ਹੁੰਦੀ ਆ 28 ਜਣੇ ਜੁੜ ਗਏ ਜੋ ਤੇ ਵੇਖਣ ਦੇ ਟਰਾਲਾ ਕਿਦਾਂ ਲਾਦੇ ਦੇ ਕਿੰਦੋਂ ਨਹੀਂ ਆਇਆ ਲੱਭਿਆ ਅੱਜ ਕਿੰਦੋ ਕਿੰਦੋ ਆ ਗਿਆ ਬੜੀ ਸ਼ ਬੜੀ ਸ਼ ਬੜੀ ਛੇਤੀ ਆਇਆ ਕੰਪਨੀ ਤੋਂ ਵਾਪਸ ਅੱਛਾ ਬੋਲੋ ਅਮਰਤ ਸਿੰਘ ਯੂਪੀ ਹਾਂ ਜੀ ਹਾਂ ਜੀ ਅਮਰਤ ਜੀ ਕੀ ਹਾਲ ਜੋ ਠੀਕ ਠਾਕ ਜੋ ਹੋਰ ਸੁਣਾਓ प्रकाश सिंह प्रकाश सिंह सत श्री काल जी के हाल जो ठीक ठाक जो अब मेरे ਭਰਾ ਜਿਹੜੇ ਮਿਹਨਤ ਕਰਨਦੇ ਆਪਾਂ ਨੂੰ ਕੁਝ ਤੇ ਆਪਣੇ ਨਾਲ ਬੰਦੇ ਨਵੇਂ ਜੁੜੇ ਕੁਝ ਨੂੰ ਤੇ ਪਤਾ ਹੋਵਾ ਵੀ ਉਹਨਾਂ ਨੂੰ ਵਿਖਾਉਂਦੇ ਵਿਖਾਉਂਦੇ ਰਹੀ ਤਾਂ ਆਪਾਂ ਬੰਦੇ ਆਪਣੇ ਜਿਹੜੇ ਹਾਉ ਯੂ ਆਰ ਟੂ ਪੰਜਾਬ ਬੋਲੋ ਅੰਮ੍ਰਿਤ ਸਿੰਘ ਯੂਪੀ ਘਾਲੀ ਲਾਈਕ ਹਾਂਜੀ ਹਾਂਜੀ ਅਮਰਤ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਬ੍ਰਦਰ ਪ੍ਰਕਾਸ਼ ਸਿੰਘ ਜੀ ਕੀ ਹਾਲ ਜੋ ਤੁਸੀਂ ਵੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਹਾਏ ਤੇ ਜਿੱਥੇ ਦਾ ਹੱਥ ਪੈਦਾ ਨਾ ਬੇੜਾ ਸਾਥੋਂ ਖਾਦੀਂਦਾ ਬੇੜਾ ਤਾਈਂ ਤੋਂ ਦੇਖਣਾ ਬੇੜਾ ਤੋਂ ਸੱਜੇ ਕੱਢੀ ਨਿਕਲਣਾ ਨੋ ਜਿਹੜੇ ਆ ਆ ਜਿਹੜਾ ਮੁੰਡਾ ਬੋਲਾ ਬਲੀ ਆ ਉਮਰੇ ਦੀ ਸਾਰੀ 14-15 ਸਾਲ ਆ ਤੇ ਪਰ ਮਿਹਨਤ ਨੂੰ ਬਹੁਤ ਤਕੜਾ ਹੈ ਕੱਦ ਵਿਚਾਰੇ ਦਾ 4-5 ਫੋਟਿਆ ਆ ਆ ਆ ਦਾ ਨਾਲ ਚਲੋ ਚਲ ਹਾਂ ਬਾਹਰੋਂ ਆਇਆ ਮੈਂ ਬਾਹਰੋਂ ਆਇਆ ਤੇ ਆਉਂਦਾ ਵੀਰ ਕਹਿੰਦਾ ਮੇਰਾ ਗੰਨਾ ਚ ਚੱਲਣ ਇਦਾਂ ਲੱ ਦਿੱਤਾ ਜੋ ਗੰਨਾ ਹੱਥੋਂ ਹਾਂਜੀ ਬਾਕੀ ਜਿਹੜੇ ਆਪਣੇ ਭਰਾ ਛਲਾਈ ਕਰਨਦੇ ਆ ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਯਾਰ ਆਪਣੇ ਭਰਾ ਦੀ ਠੰਡ ਵੱਢੀ ਆ ਯਾਰ ਠੰਡ ਬਹੁਤ ਵੱਧ ਗਈ ਆ ਬਹੁਤ ਸੀਤ ਆ ਵਾਹ ਇਹ ਆਪਣਾ ਬੱਚਾ ਆਵੇ ਆਹ ਆਵੇ ਆ ਗਈ ਮੁੰਡੇ ਨੂੰ ਜਾ ਜੇ ਆ ਗਈ ਆ ਤੂੰ ਬੱਧੀ ਪੰਡ ਪੰਡ ਬੜੀ ਭਾਰੀ ਪਾਤੀ ਤੂੰ ਜਰਦੀ ਬੜੀ ਹਾ ਤੇਨੇ ਹੋਰ ਕਹਿਦੀ ਆ ਤੇਰੀ ਆ ਪਰ ਪੰਡ ਤੋਂ ਭਾਰੀ ਪਾਤੀ ਆ ਸੋਨਾ ਲੀਕਾ ਆਪਣਾ ਬਹੁਤ ਨੇਰੀ ਲਿਆਉਂਦਾ ਹੈ ਕਿੰਨੇ 13 ਕੇ ਸਾਲ ਹੋ ਗਏ ਸਾਰੇ ਇਹ ਬੱਚੇ ਦੀ ਪਰ ਕੀ ਕਰੀਏ ਮਿਹਨਤ ਕਰਨੀ ਪੈਂਦੀ ਆ ਤੁਹਾਨੂੰ ਪਤਾ ਹੀ ਆ ਸਾਥੀਓ ਮਿਹਨਤ ਕਰਾਂਗੇ ਤੇ ਆਪਣਾ ਜਿਹੜਾ ਰੋਟੀ ਦਾ ਪ੍ਰਬੰਧ ਹੋਣਾ ਨਹੀਂ ਤਾਂ ਬੜਾ ਮੁਸ਼ਕਲ ਹੈ ਟਾਈਮ ਸੀ ਵੱਜ ਚੱਲੇ ਆ ਤੇ ਅਜੇ ਬੰਦੇ ਗੰਨਾ ਲੋਡ ਕਰਦੇ ਆ ਤੇ ਕੋਈ ਸਲਾਈ ਕਰਦਾ ਆ ਇਕਾ ਹੀ ਆਪਣਾ ਨੌਜਵਾਨ ਹੋਰ ਵੀ ਤੁਹਾਨੂੰ ਆਪਾ ਬਿਖਾਉਣੇ ਆ ਇਸ ਤਰ੍ਹਾਂ ਬੇਡ ਬਣਾਣਾ ਇਦਾਂ ਪੰਡਾ ਚ ਪਾ ਦੇਣਾ ਵੰਦੇ ਇਦਾਂ ਬਾਅਦ ਮਨ ਮਨ ਲੱਦੀ ਜਾਣਾ ਆ ਜਿਹੜਾ ਬੰਦਾ ਇੰਨੇ ਵੱਦਾ ਮੂੰਹ ਗੰਨੇ ਦਾ ਕੰਮ ਚੱਲਣ ਦੇ ਆ ਮਹੀਨਾ ਹੋ ਗਿਆ ਤੇ ਪਰੇ ਕੰਮ ਤੇ ਆਇਆ ਅੱਜ ਜੀ ਆ ਆ ਵੀ ਰਾਜ ਪਹਿਲੇ ਦਿਨ ਆਇਆ ਸਾਡਾ ਉਹ ਤੇ ਆਉਂਦਾ ਹੀ ਰਹਿੰਦਾ ਉਹਦਾ ਤਾਂ ਹੀ ਜਾਣਦੀਆਂ ਵਿਜੇਪਾਲ ਸਿੰਘ ਆ ਇਹ ਆ ਰানা ਸਿੰਘ ਆ ਸਰਜੀਤ ਸ਼ਰਮਾ ਬ੍ਰਦਰ ਵੀਰ ਯੂਅਰ ਫੋਨ ਹਾਂਜੀ ਸਰਜੀਤ ਸ਼ਰਮਾ ਜੀ ਕੀ ਹਾਲ ਚਾਲ ਜੋ ਠੀਕ ਠਾਕ ਜੋ ਹੋਰ ਸੁਣਾਓ ਨਵੀਤਾ ਜੀ ਠੀਕ ਹੈ ਜੀ ਆਮਰਤ ਜੀ ਜਰੂਰ ਸਬਸਕ੍ਰਾਈਬ ਕਰਿਓ ਭਾਜੀ ਤੁਸੀਂ ਵੀ surjit singh sharma ji ਭਾਜੀ ਤੁਸੀਂ ਵੀ ਸਕਾਈਬਰ ਜਰੂਰ ਕਰਿਓ ਮੰਡ ਚੋ ਸਾਰੇ ਆਸ ਵਕਤ ਹੁਣ ਜਿਹੜੇ ਲੋਕ ਆਉਂਦੇ ਨੇ ਗੰਨਾ ਹੋਰ ਵੀ ਆਉਂਦਿਆ ਉਹ ਪਰਲੇ ਬੰਨੇ ਕਿੜਾ ਟਰੈਕਟਰ ਹੈ ਉਹ ਵੀ ਗੰਨਾ ਲੈ ਕੇ ਆਉਂਦਾ ਸਾਡੇ ਇੱਧਰ ਮੰਡਾ ਏਰੀਆ 'ਚ ਗੰਨਾ ਬਹੁਤ ਜ਼ਿਆਦਾ ਵਾ ਕਿਉਂਕਿ ਪਾਣੀ ਆ ਜਾਂਦਾ ਪਾਣੀ ਦੇ ਨਾਲ ਫਿਰ ਗੰਨਾ ਜਿਹੜਾ ਥੋੜਾ ਬਾਦ ਆ ਵਜਬੂਜ ਜਾਂਦਾ ਤੇ ਉਹਦੇ ਨਾਲ ਜਿਹੜਾ ਜਾਰਾ ਆਪਣਾ ਟਾਈਮ ਪਾਸ ਜਿਹੜਾ ਚੱਲਦਾ ਰਹਿੰਦਾ ਨਾਲ ਕਿਸਾਨਾਂ ਦਾ ਵੀ ਚੱਲਦਾ ਜਾਂਦਾ ਨਾਲ ਮਜ਼ਦੂਰਾਂ ਦਾ ਵੀ ਚੱਲਦਾ ਜਾਂਦਾ ਵਾ ਤੇ ਜੇ ਗੰਨਾ ਨਾ ਹੋਵੇ ਤੇ ਬੜੀ ਮੁਸ਼ਕਲ ਆਉਂਦੀ ਆ ਮਜ਼ਦੂਰਾਂ ਨੂੰ ਵੀ ਬਹੁਤ ਜ਼ਿਆਦੀ ਮੁਸ਼ਕਲ ਆਉਂਦੀ ਆ ਕੰਮ ਵੀ ਹੋਣਾ ਗੰਨਾ ਹੈਗਾ ਤਾਂ ਇੱਥੇ ਸਾਰੇ ਕੰਮ ਕਰਨਦੇ ਜੱਟ ਵੀ ਨਾਲ ਮਜ਼ਦੂਰ ਵੀ ਸਾਰੇ ਹੀ ਜਿਹੜਾ ਆਪਣਾ ਰੋਜ਼ਗਾਰ ਜਿਹੜਾ ਚਲਾਈ ਜਾਂਦੇ ਆ ਬਾਕੀ ਕੰਮ ਕਰਾਂਗੇ ਤੇ ਕੰਮ ਨਾਲ ਦਾ ਨਜ਼ਾਰਾ ਨਹੀਂ ਕੰਮ ਕਰਾਂਗੇ ਬਾਹਰ ਵੀ ਲੋਕ ਕੰਮ ਕਰਨਦੇ ਆ ਇੱਥੇ ਵੀ ਬਾਹਰ ਥੋੜਾ ਜਿਹਾ ਪੈਸੇ ਜ਼ਿਆਦਾ ਬੰਦੇ ਆ ਇੱਥੇ ਥੋੜਾ ਜਿਹਾ ਆਪਣਾ ਜਿਹੜਾ ਵਾ ਆਈ ਚਲਾਈ ਜਿਹੜੀ ਨਾਲੋਂ ਨਾਲ ਚਲਦੀ ਇਹੋੀ ਗੱਲ ਆ ਬੱਸ ਲੱਦ ਦੇਣ ਲੱਗੇ ਸਾਡੇ ਚ ਉਹਦੇ ਟਰਾਲਾ ਯਾਰ ਅੱਗੇ ਆਪਣੀ ਨਾਲ 100-100 ਜਾਣ ਅੱਗੇ ਹੋ ਜਾਂਦਾ ਏ ਟਾਜ ਪਤਾ ਨਹੀਂ ਯਾਰ ਕਿ ਜੋ ਵੀ ਪੰਛੀ ਜਾਣਿਆ ਤੋਂ ਵਧੇ ਨਹੀਂ ਆਪਣੇ ਬੰਦੇ ਨਾਲ 5 5 ਨੂੰ ਕੀ 5 5 ਅਮਰਤਜੀ 7014 ਕੀ ਕਹਿ ਰਿਹਾ ਵੀਰ ਜੀ ਸਮਝ ਨਹੀਂ ਲੱਗੀ ਤੁਹਾਡੀ ਕੀ ਕਹਿ ਰਹੇ ਜੋ 5 ਨਾ ਕੀ ਹਾਈ ਆਪਣਾ ਨਾ ਕੀ ਆਪਣਾ ਨਾ ਕੀ ਆਪਣਾ ਨਾਮ ਸਮਝ ਨਹੀਂ ਲੱਗੀ ਕੀ ਬੋਲ ਰਹਿ ਜਦ ਇਹ ਦੁਬਾਰਾ ਲਿਖ ਕੇ ਭੇਜੋ અમનદીપ સિંહજી સાસરીકાલ பாજી ਕੀ ਹਾਲ ਜੋ ਠੀਕ ਠਾਕ ਜੋ ਹੋਰ ਸੁਣਾਉਂ ਠੀਕ ਠਾਕ ਜੋ ਇਹ பாਜੀ ਆਪਣੇ ਇੰਦਰ ਮੰਡ ਏਰੀਆ ਚ ਜਿਹੜੀ ਗੰਨੇ ਦੀ ਕਟਾਈ ਲਦਾਈ ਚਾਲੂ ਆ ਜਿਹੜੇ ਮੇਰੇ ਭਰਾ ਜਰੂਰ ਵੇਖੰਦੇ ਨਾ ਜਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਆਪਾਂ ਤੁਹਾਨੂੰ ਹੋਰ ਵੀ ਮੰਡ ਦੇ ਵਿੱਚ ਜਿਹੜੇ ਕਾਮਕਾਰ ਆ ਦਰਿਆ ਬਾਰੇ ਹੋਰ ਵੀ ਸਾਰੀ ਜਾਣਕਾਰੀ ਦਵਾਂਗੇ ਕਿਸ ਦਿਨ ਕੱਢਦੇ ਆ ਟਾਈਮ ਮੰਡ ਨੂੰ ਇੱਥੋਂ ਹਾਂਜੀ ਭਾਜੀ ਜਿਹੜਾ ਯੂਜ਼ਰ ਨੇਮ ਨੇ ਮੇਰਾ ਬੂਟਾ ਸਿੰਘ ਆ ਮੁੰਡੇ ਪਿੰਡਿਆ ਬੂਟਾ ਪ੍ਰਧਾਨ ਪਿੰਡ ਮੇਰਾ ਮੁੰਡਾ ਪਿੰਡ ਆ ਸਰ ਆਪ ਅਮਰਤ ਸਿੰਘ ਕਿਸ ਪਿੰਡ ਤੋਂ ਬਲੌਗ ਕਰਦੇ ਜੋ ਤਾਂ ਨੂੰ ਫਿਰ ਕਿਸੇ ਦਿਨ ਟਾਈਮ ਕੱਢ ਕੇ ਜਿਹੜਾ ਹੋਰ ਮੰਡ ਦੇ ਵਿੱਚ ਜਿਹੜੀ ਰੇਤੋ ਰੂਤੋ ਪਾਈ ਦਰਿਆ ਨੇ ਬਹੁਤ ਜਿਆਦਾ ਜਿਹੜਾ ਨੁਕਸਾਨ ਕੀਤਾ ਉਹ ਵੀ ਵਿਖਾਵਾਂਗੇ ਬਹੁਤ ਜਿਹੜਾ ਅੱਜ ਇਸ ਜਗ੍ਹਾ ਤੇ ਅਸੀਂ ਮੌਜੂਦ ਖਲੋਤੇ ਆ ਜਗ੍ਹਾ ਤੇ ਗੰਨੇ ਦੇ ਆ ਉਤੋਂ ਦੀ ਪਾਣੀ ਲਗਿਆ 6-6 7-7 ਫੁੱਟ ਇੱਥੇ ਪਾਣੀ ਸੀ 6-6 7-7 ਫੁੱਟ ਇੱਥੇ ਪਾਣੀ ਸੀ ਆਹ ਵੇਖ ਲਓ ਇਹ ਵੀ ਨਿਸ਼ਾਨੀਆਂ ਆ ਗਈਆਂ ਨੇ ਪਈਆਂ ਆ ਜਿਹੜੀ ਸਰਬਤੇਈ ਦਰਿਆ ਚੋਂ ਰੋੜ ਰੋੜ ਕੇ ਆਈ शरबती जी दरिया रुड़ के आई ब्रदर इतर अमृत सिंह यूपी अच्छा अच्छा जी यूपी तो जो ठीक है भाजी ठीक है और सुनाओ भाजी ठीक ठाक जो फोर ब्लैक एंड ਆ ਜਿਹੜੀ ਤੁਹਾਨੂੰ ਦਿਖਾਉਂਦੇ ਆ ਜੈਸੀ ਵੀ ਅਜੇ ਵੀ ਜੱਡਾ ਹਿਸਾਬ ਨਾਲ ਨਾ ਦਰਿਆ ਤੇ ਜਿਹੜਾ ਬੰਨ ਬੰਨ ਦੀ ਸੈਟਿੰਗ ਸ਼ੂਟਿੰਗ ਮਾੜਾ ਮੋੜ ਜਿਹੜਾ ਰਹਿੰਦਾ ਉਹ ਚੱਲੰਦਿਆਂ ਪਿਆ ਉਹਨੇ ਕੰਮ ਦਰਿਆ ਨੇ ਬੜਾ ਜ਼ਿਆਦਾ ਨੁਕਸਾਨ ਕੀਤਾ ਇੱਥੇ ਹੁਣ 6 ਮਹੀਨੇ ਹੋ ਗਏ ਜਦੋਂ ਦੇ ਝੋਨੇ ਲੱਗੇ ਹੁਣ ਆਣ ਕੇ ਕੰਮ ਚੱਲਣ ਲੱਗਾ ਨਹੀਂ ਤੇ ਕਾਮਕਾਰ ਬਿਲਕੁਲ ਇੱਥੇ ਬੰਦ ਹੀ ਸਾਰੇ ਕੋਈ ਨਾ ਭਾਜੀ ਪਲੀਜ਼ ਐਵਰਨਿੰਗ ਇਜ਼ ਫਾਈਨ ਭਾਜੀ ਯਾਰ ਮਰਤ ਜੀ ਮੈਨੂੰ ਇਹਨੇ ਅੰਗਰੇਜ਼ੀ ਨਹੀਂ ਚਲਉਂਦੀ ਆਪਣਾ ਥੋੜਾ ਵਾਤਾਈ ਆ ਜਿਹੜਾ ਚਲੋ ਮੜਾ ਮੋੜ ਆਪਾਂ ਪੜ ਲੈਨੇ ਆ ਇੰਨੀ ਫਾਸਟ ਜਿਹੜੀ ਆਪਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਤੇ ਬਾਕੀ ਸਾਰੇ ਮੇਰੇ ਜਿਹੜੇ ਭਰਾ ਵਾ ਮੰਬਰ ਤਪਾਜੀ ਹੁਣੀ, ਅਮਨਦੀਪ ਸਿੰਘ ਹੁਣੀ। ਹੋਰ ਜਿਹੜੇ ਵੀ ਆ ਮੇਰੇ ਸਰਜੀਤ ਸ਼ਰਮਾ ਹੁਣੀ, ਪ੍ਰਕਾਸ਼ ਸਿੰਘ ਹੁਣੀ ਜਰੂਰ ਫੋਲੋ ਕਰਿਓ ਤੇ ਭਰਾ ਦੀ ਸਪੋਰਟ ਕਰਿਓ ਜਰੂਰ। ਆਪਾਂ ਇੱਥੇ ਇੱਕ ਛੋਟਾ ਜਿਹਾ ਚੈਨਲ ਬਣਾਇਆ ਵਾ। ਮੁੰਡੇ ਪਿੰਡਿਆ ਬੂਟਾ ਪ੍ਰਧਾਨ ਜੀ ਦੇ ਨਾਲ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹਿੰਨੇ ਆ। ਨਵੇਂ ਤੋਂ ਨਵਾਂ ਜਿਹੜਾ ਅਪਡਾਟ ਅਪਡੇਟ ਦਈਦਾ ਵਾ। ਬਾਕੀ ਆਪਾਂ ਜਿੱਥੇ ਬੰਦੀ ਨਾਲ ਰਿਲੇਸ਼ਨ ਚਾਂ ਜਿੱਥੇ ਬੰਦੀ ਦਾ ਵੀ ਜਿਹੜਾ ਤੁਹਾਨੂੰ ਕੋਈ ਨਾ ਕੋਈ ਨਵਾਂ ਜਿਹੜਾ ਅਪਡੇਟ ਉਹ ਵੀ ਦਿੰਦੇ ਰਵਾਂਗੇ ਪਰ ਜ਼ਰੂਰ ਸਾਥ ਦਿਓ ਆਪਣੇ ਭਰਾ ਦਾ ਸਪੋਰਟ ਦੀ ਲੋੜ ਆ ਵੀਡੀਓ ਵੀਡੀਓ ਲਾਈਕ ਸ਼ੇਅਰ ਦਬਕੇ ਕਰ ਦਿਆ ਕਰੋ ਆਸ ਹੋਰ ਨਹੀਂ ਆਪਾਂ ਨੂੰ ਕੋਈ ਵੀ ਚਾਹੀਦਾ ਤੇ ਭਰਾ ਆਪਣੇ ਦੀ ਜ਼ਰੂਰ ਫਲਫ ਕਰਿਆ ਕਰੋ ਬਸ ਲਾਈਕ ਸ਼ੇਅਰ ਤੇ ਕਮੈਂਟ ਹੀ ਚਾਹੀਦਾ ਆਪਾਂ ਨੂੰ ਹੋਰ ਕੁਝ ਨਹੀਂ ਚਾਹੀਦਾ ਜੀ ਮੈਡੀਸਿਨ 4 ਹਾਂਜੀ ਭਾਜੀ ਅਮਨਦੀਪ ਭਾਜੀ ਮੈਡੀਸਿਨ 4 ਥਿੰ ਇਸ ਪਿਓਰ ਬਿਲਕੁਲ ਕਾਦੀ ਭਾਜੀ ਮੈਡੀਸਿਨ ਮੈਨੂੰ ਭਾਜੀ ਚੰਗੀ ਤਰ੍ਹਾਂ ਸਮਝ ਨਹੀਂ ਲੱਗਦੀ ਜਾਂ ਤੇ ਭਾਜੀ ਫਿਰ ਪੰਜਾਬੀ ਦੇ ਵਿੱਚ ਮੈਸੇਜ ਕਰੋ ਪੰਜਾਬੀ ਵਿੱਚ ਮੈਂ ਚੰਗੀ ਤਰ੍ਹਾਂ ਜਿਹੜਾ ਕਲੀਅਰ ਜਿਹੜਾ ਪੜ ਸਕਦਾ ਅੰਗਰੇਜ਼ੀ 'ਚ ਥੋੜੀ ਜਿਹੀ ਆਪਾਂ ਤੁਹਾਨੂੰ ਦੱਸਾਂ ਨਾਰਮਲ ਹੀ ਆਉਂਦਾ ਆਪਾਂ ਨੂੰ ਅੰਗਰੇਜ਼ੀ ਨਹੀਂ ਅੱਡੀ ਆਉਂਦੀ ਫਾਸਟ ਮੈਂ ਤਾਂ ਕਰਨੀਆਂ ਵੇਖ ਲਓ ਬਾਜੀ ਕਿਤੇ ਸੌਕੀਆਂ ਨੇ ਟਾਈਮ 6:00 ਵੱਜ ਗਏ ਆ ਤੇ ਬੰਦੇ ਹਾਂਜੀ ਵੀਰੇ ਹਾਂਜੀ ਕੀ ਹਾਲ ਜੀ ਹੈਲੋ ਹੈਲੋ ਠੀਕ ਠਾਕ ਜੀ ਅਨੂ ਅਨੂ ਜੀ ਹਾਂਜੀ ਸਤਿ ਸ੍ਰੀ ਅਕਾਲ ਵੀਰ ਜੀ ਕੀ ਹਾਲ ਜੋ ਠੀਕ ਠਾਕ ਜੋ ਹੋਰ ਸੁਣਾਓ ਨਾ ਇਸ ਵੇ ਐ ਸ਼ਨਾਈ ਸਵੇਰ ਠੀਕ ਹੈ ਠੀਕ ਹੈ ਧੰਨਵਾਦ ਜੀ ਇਧਰ ਵੀ ਤੁਹਾਨੂੰ ਵਿਖਾਉਣੇ ਆਪਣੇ ਸਿੰਘ ਜਿਹੜੇ ਟਰਾਲੇ ਤੇ ਅਜੇ ਬੱਬੂ ਹਾਲ ਹੋਰ ਰਿੰਗ ਲਿੰਮਟ ਸ੍ਰੀ ਅਕਾਲ ਜੀ ਬੱਬੂ ਜੀ ਸਤਿ ਸ੍ਰੀ ਅਕਾਲ 9644 ਵੀਰ ਜੀ ਹੋਰ ਸੁਣਾਓ ਕੀ ਹਾਲ ਜੋ ਠੀਕ ਠਾਕ ਜੋ ਮਿਰ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਮੇਰੇ ਭੈਣ ਭਰਾ ਵੇ ਨੇ ਜਰੂਰ ਯਾਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਬਹੁਤ ਬਹੁਤ ਤੁਹਾਡਾ ਧੰਨਵਾਦ ਆ ਹਨ ਦਨ ਮੁਖਾਉਣੇ ਆ ਬੰਤਾਰਾਂ ਪਾਉਣ ਲੱਗੇ ਟਰਾਲੇ ਦੀ ਲੱਦ ਕੇ ਇਹ ਕਿਦਾਂ ਕਰਦੇ ਨੇ ਇਹ ਸ਼ਰਟਿੰਗ ਇਹਦੀ ਆ ਹਾਂਜੀ ਹਾਂਜੀ ਸਰ ਪਾ ਦਿਓ ਪਾ ਦਿਓ ਤਾਰਾ ਉਸਤਾਦ ਜੀ ਧਾਨਾ ਦੇਣਾ ਕਾਲੀ ਨਹੀਂ ਕਰਨੀ ਕਾਲੀ ਨਾ ਕਰੋ ਖਾਲੀ ਨਾ ਕਰੋ ਤਾਰਾ ਉਹ ਕਦਾ ਕੋਈ ਨਾ ਇਹ ਕਦੇ ਆਇਆ ਸੀ ਉਹ ਨਹੀਂ ਜਾ ਜਿੰਦਾ ਐਵਰੀਬਾਡੀ ਕੁੜਾ ਕਿ ਮੈਂ ਮਾਨੇਗਾ ਦਾ ਉਹ ਜੀ ਜੀ ਨੌਲੇਜ ਚ ਹੋਵੇ ਉਹਨੂੰ ਹੀ ਆ ਫਿਰ ਨਾਲੇ ਸਿਆਣੇ ਬੰਦੇ ਦਾ ਵਾਧਾ ਹੁੰਦਾ ਨਾ ਫਿਰ ਉਹ ਵੇਖੀ ਧਿਆਨ ਨਾਲ ਹੌਸਲੇ ਨਾਲ ਓਏ ਓਥੋਂ ਓਥੋਂ ਫਸੀ ਆ ਤਾਰ ਚੱਲ ਵਾਧੂ ਆਸਤਾ ਉਹ ਨਾ ਖਿੱਚੋ ਜਿਆਦੀ ਬਾਹਰੂ ਆ ਮਾਰਨੇ ਕਫਨਤਾਰ ਬਾਹੂ ਓਏ ਇਹ ਨਟਰਾਲੇ ਦੀ ਤਾਰ ਕਸਣ ਲੱਗੇ ਨੇ ਮੇਰੇ ਯਾਰ ਲੈ ਜਾਣਾ ਲੈ ਜਾਣਾ ਉਸਤਾਦ ਔਰ ਇਧਰਲੇ ਪਿਛਲੇ ਪਨੇਗਾ ਪਿਛਲੇ ਪਨੇ ਗੰਨਾ ਪਿਆਜ ਕਾ ਪਾਦਰ ਮੈਂ ਕਾਸਾਂ ਕਮਾ ਕਾਸ ਨਹੀਂ ਤਰ ਲਿਆ ਮੈਂ ਬਾਤ ਇਹਨਾਂ ਛੋਟਾ ਨੂੰ ਅੱਜ ਪਾ ਪਾ ਤੇਨੂੰ ਆ ਅੱਧੀ ਪਾ ਕੇ ਚੱਲਦਾ ਹਾਂਜੀ ਹਾਂਜੀ ਅੰਤਾਰਾਂ ਤੋਰਾਂ ਦਿੱਤੀਆਂ ਪਾ ਤੇ ਹੁਣ ਸਾਡੇ ਵੀਰ ਜਿਹੜੇ ਕੱਸਾਂ ਲੱਗੇ ਨੇ ਚੱਲ ਓਏ ਮੁੜਿਆ ਕੱਸ ਦੋ ਉਸਤਾਦ ਆਹ ਜਿਹੇ ਸਾਲ ਦੀ ਬਲਾਈ ਹੈ ਕੱਲ ਦੀ ਸੀ ਓਹ ਓਦੋ ਜੀ ਤੇ ਕਿੱਲੀ ਤੇ ਸੁੱਟ ਲੋ ਪੁੱਛਣਾ ਅੱਛਾ ਜੀ ਓਕੇ ਸਾਹਿਬ ਜੀ ਹਾਂਜੀ ਹਾਂਜੀ ਧਿਆਨ ਨਾਲੀ ਨੀ ਕਰਨੀ ਬਈਆ ਧਿਆਨ ਨਾਲ ਧਿਆਨ ਨਾਲ ਓਕੇ ਓਕੇ ਸਾਡੇ 1 2 3 1 2 3 4 5 6 7 8 9 ਵਾਰ ਲੱਗ ਹੀ ਗਿਆ ਚਲ ਚਲ ਇਧਰ ਲਾ ਵੀ ਕਸ ਲੋ ਆਹ ਦਰਵਾਜ਼ਾ ਓਕੇ ਹਾਂ ਦਰ ਪਿੱਛੋਂ ਓਕੇ ਓਕੇ ਬਸ ਲਾ ਦੇ ਇਹਨਾਂ ਚੀਕਾਂ ਕੱਸ ਦੇ ਵਿੱਚੇ ਵਲੇਟ ਦੋ ਵਿੱਚੇ ਵਲੇਟ ਦੋ ਇਹਨਾਂ ਅਸਤਾਜ ਜੀ ਨਾ ਨਾ ਹੱਥਾਂ ਚੋਂ ਨਾ ਮਰਾਲੇ ਇਦਾਂ ਇਦਾਂ ਬਸ ਠੀਕ ਆ ਗਿਆ ਹੂੰ ਹੂੰ ना ना से देखे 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 hmm. जान विद द मेडिकल फोर क्या ਕਸ ਨਾਲ ਦੇ ਅੰਦਰ ਹਾਤਾ ਕੀ ਸੁਖੀ ਹੈ ਹਾਂ ਕਾਲੀ ਦੇ ਮੱਕੀ ਹੁੰਦੀ ਹੈ ਠੀਕ ਗੱਲ ਹੈ ਤੇ ਧਿਆਨ ਨਾਲ ਮੂੰਹ ਪਰੇ ਕਰਕੇ ਮੂੰਹ ਇੱਧਰ ਕਰੀ ਹਾਂ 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 ਪਉ ਵੇਖੀਆ ਬੁੜਕ ਕੇ ਵੱਜਣਾ ਇਹਨੂੰ ਕਾ ਕੱਢ ਲਾ ਨਾ ਰਾੜ ਦੂੰ ਯਾਰ ਹੈ ਉਹ ਲੋਕ ਲਗਾ ਇੱਧਰ ਲੋਕ ਦਾ ਕੋਈ ਪਤਾ ਹੁੰਦਾ ਫੇਰ ਵੀ ਆਪਣੀ ਜਿਹੜੀ ਅਸਤਾਜੀ ਐਸੇ ਨਹੀਂ ਕੰਮ ਕਰਦੇ ਹਾਂ ਓਹ ਹੋਏ ਨਾ ਸਰਦਾਰ ਜੀ ਕਾਜ਼ੀ ਹੋਰ ਫੁੱਲ ਹੈ ਇਹ ਤੇਰੇ ਸਰਦਾਰ ਦੇ ਹਲਾ ਮਰਜੀ ਆਪਣੀ ਜਿਆਦਾ ਬਣਾਉੱਖਾ ਹੀ ਜਾ ਤਾਸਦੇ ਉਹਨੇ ਲਾਣਾ ਹੀ ਹਾਂ ਬਾਕੀ ਮਰਾ ਕੱਸਦੇ ਕਰੋ ਬਾਕੀ ਠੀਕ ਹੋਲਾ ਕੱਸਦਾ ਕੱਸਦਾ ਵੀ ਅੱਲਾਹ ਉਹਨੇ ਬੱਸ ਕਰੀਏ ਹਾਂ ਬੱਸ ਕਰੀਏ ਉਹ